ਤੇ ਇੱਕ ਵੱਡੀ ਰਿਸਪੌਂਸਿਬਿਲਟੀ, ਇੱਕ ਵੱਡੀ ਪ੍ਰਮੋਸ਼ਨ, ਜਿੱਦਾਂ ਕਿ ਕਹਿ ਸਕਦੇ ਕਿ ਇੱਕ ਅੱਧੀ ਸਰਕਾਰ ਜਿੱਦਾਂ ਚੱਲਦੀ ਹੁੰਦੀ ਲੋਕਲ ਬਾਡੀਜ਼ ਦੀ, ਪੂਰਾ ਅਰਬਨ ਡਿਵੈਲਪਮੈਂਟ ਦਾ ਜਿਹੜਾ ਕੰਮ ਹੁੰਦਾ, ਉਹ ਸਾਨੂੰ ਜ਼ਿੰਮੇਵਾਰੀ ਮਿਲੀ ਹੈ। ਜਿਸ ਆਸ ਦੇ ਨਾਲ, ਜਿਸ ਮਾਣ ਦੇ ਨਾਲ ਸਾਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ, ਤੇ ਅਸੀਂ ਉਸ ਤੋਂ ਵੱਧ ਆਸ ਤੇ ਮਾਣ ਦੇ ਨਾਲ ਅਸੀਂ ਆਪਾਂ ਕੰਮ ਕਰਾਂਗੇ ਜੀ।
ਸਪੈਸ਼ਲਿਸਟ ਹੋ ਤੁਸੀਂ, ਐਮਡੀ ਕੀਤੀ ਹੋਈ ਹੈ, ਤੇ ਮਤਲਬ ਕਿ ਅਮਾਲਗਮੇਸ਼ਨ ਕਹੀਏ ਇਹਨੂੰ, ਲੱਕ ਕਹੀਏ ਜਾਂ ਕੀ ਕਿੱਦਾਂ ਲਓਗੇ? ਕਿਉਂਕਿ ਡੈਫੀਨਿਟਲੀ ਪੋਲੀਟੀਸ਼ੀਅਨ ਤਾਂ ਤੁਸੀਂ ਹੋ ਹੀ ਗਏ ਸੀਗੇ, ਕਿਉਂਕਿ ਤੁਸੀਂ ਐਮਪੀ ਦੇ ਇਲੈਕਸ਼ਨ ਵੀ ਲੜੇ ਹੈ ਤੇ ਫਿਰ ਐਮਐਲਏ ਦੇ ਵੀ।
ਆਮ ਆਦਮੀ Party ਨਾਲ ਜੁੜੇ, ਆਮ ਆਦਮੀ Party ਦੇ ਪਰਿਵਾਰ ਨਾਲ ਜੁੜੇ, ਇੱਕ ਮਕਸਦ ਲੈ ਕੇ ਆਏ ਆ ਕਿ ਜਿਹੜੀ ਆਮ ਲੋਕਾਂ ਦੀ ਭਲਾਈ ਲਈ, ਆਮ ਲੋਕਾਂ ਦੀ ਸੇਵਾ ਲਈ ਆਪਾਂ ਉਹਨਾਂ ਲਈ ਅੱਗੇ ਆਏ ਆ ਆਪਾਂ। ਅਸੀਂ ਜਿਹੜੀ ਵੀ ਜ਼ਿੰਮੇਵਾਰੀ ਦਿੰਦੇ, ਸਾਡੇ ਕੋਈ ਮਨ 'ਚ ਕੋਈ ਚਾਹਤ ਨਹੀਂ ਹੈਗੀ ਕੋਈ ਸਾਨੂੰ ਉਹ ਮਹਿਕਮਾ ਦਿੱਤਾ ਜਾਵੇ, ਸਾਨੂੰ ਜਾਂ ਮੰਤਰੀ ਬਣਾਇਆ ਜਾਵੇ, ਸਾਨੂੰ ਐਮਐਲਏ ਬਣਾਇਆ ਜਾਵੇ। ਤੇ ਜਿਹੜੀ ਵੀ ਜ਼ਿੰਮੇਵਾਰੀ ਸਾਨੂੰ ਦਿੰਦੇ ਆ, ਅਸੀਂ ਆਪਾਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ। ਤੇ ਜਿਹੜੀ ਅੱਜ ਵੀ ਜ਼ਿੰਮੇਵਾਰੀ ਮਿਲੀ ਹੈ, ਤੇ ਮੈਂ ਵਿਸ਼ਵਾਸ ਦਵਾਉਂਦਾ ਪੂਰੀ ਆਮ ਆਦਮੀ Party ਦੀ ਹਾਈ ਕਮਾਂਡ ਨੂੰ ਕਿ ਅਸੀਂ ਤਨਦੇਹੀ ਨਾਲ ਅਸੀਂ ਆਪਾਂ ਇਸ ਮਹਿਕਮੇ ਦਾ ਕੰਮ ਕਰਾਂਗੇ।
ਲੋਕਲ ਬਾਡੀਜ਼ ਬੜਾ ਹੀ ਜਿਹੜਾ ਥੋੜਾ ਲੰਬਾ ਚੌੜਾ ਜਿਹਾ ਇੱਕ ਡਿਪਾਰਟਮੈਂਟ ਹੈਗਾ, ਪਰ ਉਹ ਪਾਰਲੀਮੈਂਟਰੀ ਅਫੇਅਰਸ ਆਪਣੇ ਘਰ ਦੀ ਗੱਲ ਕਹਿ ਸਕਦੇ ਹਾਂ ਕਿ ਘਰ ਦੇ ਅੰਦਰ ਅੰਦਰ ਹੀ ਸਮੇਟਣਾ ਹੈਗਾ, ਦੋ ਬਿਲਕੁਲ ਹੀ ਵੱਖ ਚੀਜ਼ਾਂ ਨੇ। ਤੇ ਤੁਸੀਂ ਬਾਈ ਪ੍ਰੋਫੈਸ਼ਨ ਜਿਸ ਤਰੀਕੇ ਨਾਲ ਡਾਕਟਰ ਹੋ, ਤੁਹਾਨੂੰ ਕਿਵੇਂ ਮਤਲਬ ਕਿ ਇਹਨੂੰ ਦੇਖੋਗੇ ਤੁਸੀਂ?
ਨਹੀਂ, ਕੋਈ ਗੱਲ ਨਹੀਂ, I am very confident and I am very positive, ਤੇ ਅਸੀਂ ਆਪਾਂ ਪੂਰਾ ਤਨਦੇਹੀ ਨਾਲ ਅਸੀਂ ਆਪਾਂ ਇਸ ਸੇਵਾ ਨੂੰ ਆਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸ਼ਾਮ 84 ਤੋਂ ਐਮਐਲਏ ਨੇ, ਅੱਜ ਮਿਨਿਸਟਰ ਹੋ ਗਏ ਨੇ Dr Ravjot Singh. Dr Ravjot Singh ਜਿਹੜੇ ਨੇ ਬਾਈ ਪ੍ਰੋਫੈਸ਼ਨ ਡਾਕਟਰ ਨੇ ਔਰ ਪਹਿਲੇ ਹੁਸ਼ਿਆਰਪੁਰ ਤੋਂ ਐਮਪੀ ਦੇ ਇਲੈਕਸ਼ਨ ਵੀ ਲੜ ਚੁੱਕੇ ਨੇ। ਬਹੁਤ ਕੁਝ ਉਹਨਾਂ ਦੇ ਹਿੱਸੇ ਆਇਆ। ਕੰਗ੍ਰੈਚੁਲੇਸ਼ਨਸ ਡਾਕਟਰ ਪਹਿਲੇ ਤਾਂ।
ਜੀ, ਮੈਂ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਨੂੰ, ਆਪਣੇ ਹਲਕੇ ਨੂੰ, ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਅਕਾਲ ਪੁਰਖ ਮਹਾਰਾਜ, ਗੁਰੂ ਮਹਾਰਾਜ ਜੀ ਦਾ, ਤੇ ਧੰਨਵਾਦ ਸਾਡੀ ਕੇਜਰੀਵਾਲ ਸਾਹਿਬ, ਉਹਨਾਂ ਦੀ ਪੂਰੀ ਟੀਮ, ਹਾਈ ਕਮਾਂਡ ਦਿੱਲੀ, ਤੇ ਪੰਜਾਬ ਸੀਐਮ ਸਾਡੇ Bhagwant Mann ਜੀ, ਸਾਰੀ ਟੀਮ ਉਹਨਾਂ ਦੀ। ਤੇ ਇੱਕ ਵੱਡੀ ਰਿਸਪੌਂਸਿਬਿਲਟੀ, ਇੱਕ ਵੱਡੀ ਪ੍ਰਮੋਸ਼ਨ, ਜਿੱਦਾਂ ਕਿ ਕਹਿ ਸਕਦੇ ਕਿ ਇੱਕ ਅੱਧੀ ਸਰਕਾਰ ਜਿੱਦਾਂ ਚੱਲਦੀ ਹੁੰਦੀ ਲੋਕਲ ਬਾਡੀਜ਼ ਦੀ, ਪੂਰਾ ਅਰਬਨ ਡਿਵੈਲਪਮੈਂਟ ਦਾ ਜਿਹੜਾ ਕੰਮ ਹੁੰਦਾ, ਉਹ ਸਾਨੂੰ ਜ਼ਿੰਮੇਵਾਰੀ ਮਿਲੀ ਆ। ਤੇ ਅਸੀਂ ਜਿਸ ਆਸ ਦੇ ਨਾਲ, ਜਿਸ ਮਾਣ ਦੇ ਨਾਲ ਸਾਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ, ਤੇ ਅਸੀਂ ਉਸ ਤੋਂ ਵੱਧ ਆਸ ਤੇ ਮਾਣ ਦੇ ਨਾਲ ਅਸੀਂ ਆਪਾਂ ਕੰਮ ਕਰਾਂਗੇ ਜੀ।
ਡਾਕਟਰ ਸਾਹਿਬ, ਤੁਸੀਂ ਬਾਈ ਪ੍ਰੋਫੈਸ਼ਨ ਡਾਕਟਰ ਹੋ, ਪਰ ਤੁਹਾਨੂੰ ਪਾਰਲੀਮੈਂਟਰੀ ਅਫੇਅਰਸ ਤੇ ਜਿਹੜੀ ਗਵਰਨਮੈਂਟ, ਲੋਕਲ ਗਵਰਨਮੈਂਟ ਮਿਲੀ ਹੈਗੀ ਹੈ, ਦੋ ਜਿਹੜੇ ਡਿਪਾਰਟਮੈਂਟਸ ਮਿਲੇ ਹੈ, ਬੜੇ ਹੀ ਡਿਫਰੈਂਟ ਜਿਹੇ ਡਿਪਾਰਟਮੈਂਟ ਨੇ, ਪਰ ਤੁਹਾਡੀ ਜਿਹੜੀ ਬਾਡੀ ਲੈਂਗੁਏਜ ਜਾਂ ਤੁਹਾਡਾ ਜਿਹੜਾ ਇੱਕ ਅੰਦਾਜ਼ ਹੈਗਾ, ਉਹ ਬਹੁਤ ਹੀ ਡਾਕਟਰੀ ਵਰਗਾ ਹੈਗਾ। ਸਪੈਸ਼ਲਿਸਟ ਹੋ ਤੁਸੀਂ, ਐਮਡੀ ਕੀਤੀ ਹੋਈ ਹੈ, ਤੇ ਮਤਲਬ ਕਿ ਅਮਾਲਗਮੇਸ਼ਨ ਕਹੀਏ ਇਹਨੂੰ, ਲੱਕ ਕਹੀਏ ਜਾਂ ਕੀ ਕਿੱਦਾਂ ਲਓਗੇ? ਕਿਉਂਕਿ ਡੈਫੀਨਿਟਲੀ ਪੋਲੀਟੀਸ਼ੀਅਨ ਤਾਂ ਤੁਸੀਂ ਹੋ ਹੀ ਗਏ ਸੀਗੇ, ਕਿਉਂਕਿ ਤੁਸੀਂ ਐਮਪੀ ਦੇ ਇਲੈਕਸ਼ਨ ਵੀ ਲੜੇ ਹੈ ਤੇ ਫਿਰ ਐਮਐਲਏ ਦੇ ਵੀ।
ਅਸੀਂ ਆਮ ਆਦਮੀ Party ਨਾਲ ਜੁੜੇ, ਆਮ ਆਦਮੀ Party ਦੇ ਪਰਿਵਾਰ ਨਾਲ ਜੁੜੇ, ਇੱਕ ਮਕਸਦ ਲੈ ਕੇ ਆਏ ਹਾਂ ਕਿ ਜਿਹੜੀ ਆਮ ਲੋਕਾਂ ਦੀ ਭਲਾਈ ਲਈ, ਆਮ ਲੋਕਾਂ ਦੀ ਸੇਵਾ ਲਈ ਆਪਾਂ ਉਹਨਾਂ ਲਈ ਅੱਗੇ ਆਏ ਹਾਂ ਆਪਾਂ। ਤੇ ਅਰਵਿੰਦ ਕੇਜਰੀਵਾਲ ਜੀ ਦਾ ਵੀ ਇਹੀ ਸੁਪਨਾ ਕਿ ਅਸੀਂ ਆਮ ਲੋਕਾਂ ਲਈ ਅਸੀਂ ਕੰਮ ਕਰੀਏ। ਤੇ ਜ਼ਿੰਮੇਵਾਰੀ ਚਲੋ ਜੋ ਸਰਕਾਰ ਨੇ ਦਿੱਤੀ ਹੈ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਅਸੀਂ ਜਿਹੜੀ ਵੀ ਜ਼ਿੰਮੇਵਾਰੀ ਦਿੰਦੇ, ਸਾਡੇ ਕੋਈ ਮਨ 'ਚ ਕੋਈ ਚਾਹਤ ਨਹੀਂ ਹੈਗੀ ਕੋਈ ਸਾਨੂੰ ਉਹ ਮਹਿਕਮਾ ਦਿੱਤਾ ਜਾਵੇ, ਸਾਨੂੰ ਜਾਂ ਮੰਤਰੀ ਬਣਾਇਆ ਜਾਵੇ, ਸਾਨੂੰ ਐਮਐਲਏ ਬਣਾਇਆ ਜਾਵੇ। ਅਸੀਂ Party ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਉਹਨਾਂ ਦੇ ਸਿਪਾਹੀ ਹਾਂ, ਵਰਕਰ ਆ, ਵਲੰਟੀਅਰ ਆ। ਤੇ ਜਿਹੜੀ ਵੀ ਜ਼ਿੰਮੇਵਾਰੀ ਸਾਨੂੰ ਦਿੰਦੇ ਆ, ਅਸੀਂ ਆਪਾਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ। ਤੇ ਜਿਹੜੀ ਅੱਜ ਵੀ ਜ਼ਿੰਮੇਵਾਰੀ ਮਿਲੀ ਹੈ, ਤੇ ਮੈਂ ਵਿਸ਼ਵਾਸ ਦਵਾਉਂਦਾ ਪੂਰੀ ਆਮ ਆਦਮੀ Party ਦੀ ਹਾਈ ਕਮਾਂਡ ਨੂੰ ਕਿ ਅਸੀਂ ਤਨਦੇਹੀ ਨਾਲ ਅਸੀਂ ਆਪਾਂ ਇਸ ਮਹਿਕਮੇ ਦਾ ਕੰਮ ਕਰਾਂਗੇ ਤੇ ਉਹ ਬਿਲਕੁਲ ਇਹਨੂੰ ਆਊਟ ਪਰਫਾਰਮ ਕਰਕੇ ਦਿਖਾਵਾਂਗੇ ਜੀ।
ਤੁਹਾਡੀ ਬੈਕਗ੍ਰਾਉਂਡ, ਫੈਮਿਲੀ ਬੈਕਗ੍ਰਾਉਂਡ ਕਿਵੇਂ ਦੀ ਹੈ? ਕਦੀ ਸੋਚਿਆ, ਮਤਲਬ ਪੋਲੀਟੀਸ਼ੀਅਨ ਕੋਈ ਸੀਗਾ? ਤੁਹਾਨੂੰ ਕਦੀ ਲੱਗਦਾ ਸੀਗਾ ਕਿ ਪੋਲਿਟਿਕਸ ਦੇ ਵਿੱਚ ਆਵਾਂਗਾ ਤਾਂ ਮੈਂ ਇਸ ਤਰੀਕੇ ਦੇ ਨਾਲ ਐਮਐਲਏ ਬਣਾਂਗਾ, ਫਿਰ ਮੈਨੂੰ ਐਮਪੀ ਦੇ ਇਲੈਕਸ਼ਨ ਲੜਨ ਦਾ ਮੌਕਾ ਮਿਲੇਗਾ ਤਾਂ ਫਿਰ ਮੈਂ ਮੰਤਰੀ ਹੋ ਜਾਵਾਂਗਾ?
Since I joined this party, ਕੋਈ ਐਂਬੀਸ਼ਨ ਨਹੀਂ ਸੀ ਕੋਈ ਇਲੈਕਸ਼ਨ ਲੜਨ ਦੀ, ਕੋਈ ਐਮਐਲਏ, ਕੋਈ ਐਮਪੀ ਦੀ। ਮਕਸਦ ਇਹੀ ਸੀਗਾ ਕਿ ਅਸੀਂ ਇੱਕ ਜਿਹੜਾ ਇੱਕ ਨੇਕ ਇਨਸਾਨ ਇੱਕ ਆਮ ਲੋਕਾਂ ਲਈ ਤੁਰਿਆ ਆ ਝੰਡਾ ਚੱਕ ਕੇ, ਅਸੀਂ ਆਪਾਂ ਉਹਦੀ ਮਦਦ ਕਰੀਏ, ਉਹਨਾਂ ਦੀ ਬਾਹਾਂ ਬਣੀਏ। ਤੇ ਉਸੇ ਮਕਸਦ ਨਾਲ ਅਸੀਂ Party ਨਾਲ ਆਏ, Party 'ਚ ਆਏ ਸੀਗੇ, Party ਜੁਆਇਨ ਕੀਤੀ ਸੀ। Party ਨੇ ਜਿਹੜੀ ਜਿਹੜੀ ਜ਼ਿੰਮੇਵਾਰੀ ਦਿੱਤੀਆਂ ਸਾਨੂੰ, ਜਿੱਥੇ ਵੀ ਸੰਗਠਨ 'ਚ ਰੋਲ ਦਿੱਤਾ, ਡਿਊਟੀ ਨਿਭਾਈ ਅਸੀਂ ਆਪਾਂ ਉੱਥੇ। ਤੇ ਜਿੱਦਾਂ ਜਿੱਦਾਂ ਸਾਨੂੰ ਐਮਐਲਏ ਟਿਕਟ ਮਿਲੀ, ਫਿਰ ਐਮਐਲਏ ਵੀ ਲੜੇ ਆਪਾਂ। ਨੋ ਡਾਊਟ ਅਸੀਂ 17 'ਚ ਅਸੀਂ I lost with a very narrow margin. ਫਿਰ 19 'ਚ ਵੀ ਲੋਕ ਸਭਾ ਦੀ ਸਾਡੀ ਸੇਵਾ ਲਈ ਇਲੈਕਸ਼ਨ ਲੜਨ ਦੀ, ਤੇ 22 'ਚ ਸਾਨੂੰ ਹੁਣ ਸਫਲਤਾ ਮਿਲੀ ਆ। ਤੇ ਮੈਂ ਇਹੀ ਕਹੂੰਗਾ ਕਿ ਸਾਡੀ ਚਾਹਤ, ਸਾਡਾ ਇੱਛਾ ਇਹੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਕੰਮ ਕਰੀਏ, ਪੰਜਾਬ ਦੇ ਲੋਕਾਂ ਦੀ ਆਪਾਂ ਉਹਨਾਂ ਦੀ ਭਲਾਈ ਲਈ ਤੇ ਪੰਜਾਬ ਨੂੰ ਅਸੀਂ ਅੱਗੇ ਵਧਾਉਣ ਲਈ ਆਪਾਂ ਰਲ ਮਿਲ ਕੇ ਟੀਮ ਬਣਾ ਕੇ ਅਸੀਂ ਕੰਮ ਕਰੀਏ ਜੀ।
ਲੋਕਲ ਬਾਡੀਜ਼ ਬੜਾ ਹੀ ਜਿਹੜਾ ਥੋੜਾ ਲੰਬਾ ਚੌੜਾ ਜਿਹਾ ਇੱਕ ਡਿਪਾਰਟਮੈਂਟ ਹੈਗਾ, ਪਰ ਉਹ ਪਾਰਲੀਮੈਂਟਰੀ ਅਫੇਅਰਸ ਆਪਣੇ ਘਰ ਦੀ ਗੱਲ ਕਹਿ ਸਕਦੇ ਹਾਂ ਕਿ ਘਰ ਦੇ ਅੰਦਰ ਅੰਦਰ ਹੀ ਸਮੇਟਣਾ ਹੈਗਾ। ਦੋ ਬਿਲਕੁਲ ਹੀ ਵੱਖ ਚੀਜ਼ਾਂ ਨੇ। ਤੇ ਤੁਸੀਂ ਬਾਈ ਪ੍ਰੋਫੈਸ਼ਨ ਜਿਸ ਤਰੀਕੇ ਨਾਲ ਡਾਕਟਰ ਹੋ, ਤੁਹਾਨੂੰ ਕਿਵੇਂ ਮਤਲਬ ਕਿ ਇਹਨੂੰ ਦੇਖੋਗੇ ਤੁਸੀਂ?
ਨਹੀਂ, ਕੋਈ ਗੱਲ ਨਹੀਂ, I am very confident and I am very positive. ਤੇ ਅਸੀਂ ਆਪਾਂ ਪੂਰਾ ਤਨਦੇਹੀ ਨਾਲ ਅਸੀਂ ਆਪਾਂ ਇਸ ਸੇਵਾ ਨੂੰ ਆਵਾਂਗੇ। ਤੇ ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ। ਤੇ ਕੋਈ ਇੱਦਾਂ ਦੀ ਗੱਲ ਨਹੀਂ, we will give our best.
ਜਿਹੜਾ ਡਿਪਾਰਟਮੈਂਟਸ ਨੇ ਉਹਨਾਂ 'ਚ ਕੋਈ 2.5 ਸਾਲ ਦੇ ਵਿੱਚ ਵਿੱਚ ਕੋਈ ਨਵਾਂ ਅੰਦਾਜ਼, ਕੋਈ ਨਵੀਂ ਚੇਂਜਸ ਦੇਖਣ ਨੂੰ ਮਿਲਣਗੀਆਂ?
ਯਾ, ਡੈਫੀਨਿਟਲੀ ਜ਼ਰੂਰ ਹੋਏਗਾ। ਤੇ ਮੈਂ ਬੜਾ ਪੋਜ਼ਿਟਿਵ ਹੈਗਾ ਤੇ ਇੱਕ ਚੰਗੀ ਸਟ੍ਰੈਟਜੀ, ਇੱਕ ਚੰਗੀ ਪਾਲਿਸੀ ਲੈ ਕੇ ਅਰਬਨ ਡਿਵੈਲਪਮੈਂਟ ਲਈ, ਲੋਕਲ ਬੋਡੀਜ਼ ਦੇ ਜਿਹੜੀ ਕਮੇਟੀਆਂ, ਕਾਰਪੋਰੇਸ਼ਨ ਲਈ ਅਸੀਂ ਆਪਾਂ ਕੰਮ ਕਰਾਂਗੇ। ਆਪਾਂ ਕੋਈ ਨਵੀਆਂ ਚੀਜ਼ਾਂ, ਕੁਝ ਨਵੀਂ ਡਿਵੈਲਪਮੈਂਟ ਅਸੀਂ ਆਪਾਂ ਜ਼ਰੂਰ ਆਪਾਂ ਧੰਨਵਾਦ, thank you.
ਇਹ ਸਾਡੇ ਨਾਲ ਸੀਗੇ Dr Ravjot Singh, ਜਿਹੜੇ ਕਿ ਸਾਡੇ ਨਾਲ ਹੈ। ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਹੈ ਔਰ ਜੇ ਤੁਹਾਨੂੰ ਦੱਸ ਦਈਏ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਅੱਜ ਦਿੱਤੀ ਗਈ ਹੈ, ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਜ਼ਿੰਮੇਵਾਰੀ ਅੱਜ ਲੋਕਲ ਬਾਡੀਜ਼ ਦੀ ਤੇ ਨਾਲ ਹੀ ਉਹਨਾਂ ਨੂੰ ਪਾਰਲੀਮੈਂਟਰੀ ਅਫੇਅਰਸ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮੰਤਰਾਲੇ ਦਿੱਤੇ ਗਏ ਨੇ, ਬਹੁਤ ਹੀ ਇੰਪੋਰਟੈਂਟ ਮੰਤਰਾਲੇ ਨੇ, ਪਰ ਬਾਈ ਪ੍ਰੋਫੈਸ਼ਨ ਉਹ ਡਾਕਟਰ ਨੇ, ਐਮਡੀ ਕੀਤੀ ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦਾ ਆਪਣਾ ਹਸਪਤਾਲ ਹੈਗਾ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਡਿਪਾਰਟਮੈਂਟ ਹੁੰਦਾ, ਬਹੁਤ ਲੰਬਾ ਚੌੜਾ ਡਿਪਾਰਟਮੈਂਟ ਹੈ ਲੋਕਲ ਬਾਡੀਜ਼ ਦਾ, ਪਰ ਉਸ ਨੂੰ ਸਭ ਨੂੰ ਲੈ ਕੇ ਉਹਨਾਂ ਨੇ ਇੱਕ ਅਕੀਦਾ ਕੀਤਾ। ਕਹਿੰਦੇ ਕਿ ਮੈਂ ਨਹੀਂ ਸੋਚਿਆ ਸੀ ਕਿ ਮੈਨੂੰ ਜਿਹੜਾ ਮੰਤਰਾਲੇ ਦਿੱਤੇ ਜਾਣਗੇ ਜਾਂ ਮੈਂ ਮੰਤਰੀ ਬਣਾਂਗਾ, ਪਰ ਅੱਜ ਇਹ ਬਣਿਆ ਤਾਂ ਤਨਦੇਹੀ ਦੇ ਨਾਲ ਮੈਂ ਆਪਣੀ ਜਿਹੜੀ ਹੈ ਡਿਊਟੀ ਜਾਂ ਆਪਣਾ ਜਿਹੜਾ ਜੋ ਵੀ ਫਰਜ਼ ਹੋਏਗਾ ਲੋਕਾਂ ਦੇ ਪ੍ਰਤੀ, ਉਹ ਨਿਭਾਵਾਂਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।